Viewers, welcome back in our program. ਜੀ ਡਾਕਟਰ ਸਾਹਿਬ, ਜਿਹੜੀ ਅਸੀਂ ਈਮੇਲ ਪੜ੍ਹਨ ਜਾ ਰਹੇ ਹਾਂ ਉਹ ਆਈ ਹੈ ਟੋਰਾਂਟੋ ਤੋਂ ਵੀਰ ਚਰਨਜੀਤ ਸਿੰਘ ਜੀ ਦੀ। ਇਹ ਲਿਖਦੇ ਹਨ, Dr. Amarjit Singh ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਇਹਨਾਂ ਦੀ ਲਿਖਤ ਦਾ ਵਿਸ਼ਾ ਹੈ ਮੋਦੀ ਦੀ ਅਮਰੀਕਾ ਫੇਰੀ ਦੀ ਸਮੀਖਿਆ। ਭਾਰਤੀ ਪ੍ਰਧਾਨ ਮੰਤਰੀਆਂ ਦਾ ਅਮਰੀਕੀ ਕਾਂਗਰਸ ਨੂੰ ਸੰਬੋਧਨ ਕਰਨ ਨੂੰ ਮੈਂ ਇੰਜ ਸਮਝਦਾ ਹਾਂ ਕਿ ਜਿਵੇਂ ਉਹ ਇੱਥੇ ਆਪਣੀ ਹਾਜ਼ਰੀ ਭਰਨਾ ਜ਼ਰੂਰੀ ਸਮਝਦੇ ਹੋਣ। ਇਸ ਦਾ ਮੂਲ ਮਕਸਦ ਆਪਣੀ ਲਾਇਲਟੀ ਦਰਸਾਉਣਾ ਹੁੰਦਾ ਹੈ। ਸਭ ਤੋਂ ਪਹਿਲਾਂ ਮੋਦੀ ਨੇ ਆਪਣੇ ਆਪ ਨੂੰ ਡਿਫੈਂਡ ਕੀਤਾ ਕਿ ਇਹ ਕੁਫਰ ਤੋਲ ਕੇ ਦੋਹਾਂ ਦੇਸ਼ਾਂ ਦਾ ਫਲਸਫਾ ਇੱਕੋ ਹੀ ਹੈ ਕਿ ਰੱਬ ਨੇ ਸਭ ਮਨੁੱਖਾਂ ਨੂੰ ਬਰਾਬਰ ਕੀਤਾ ਹੈ। ਮੈਂ ਹੈਰਾਨ ਹਾਂ ਕਿ ਅਮਰੀਕੀ ਕਾਂਗਰਸੀਆਂ ਦੀ ਜ਼ਮੀਰ ਵੀ ਇੰਨੀ ਮਰ ਚੁੱਕੀ ਹੈ ਕਿ ਇਹ ਬੰਦਾ ਇਹਨਾਂ ਨੂੰ ਇੰਨਾ ਮੂਰਖ ਸਮਝਦਾ ਹੈ ਕਿ ਅਮਰੀਕੀਆਂ ਨੂੰ ਇਹ ਪਤਾ ਹੀ ਨਹੀਂ ਕਿ ਬ੍ਰਾਹਮਣ ਦੀ ਸੋਚ ਕੀ ਹੈ। ਫਿਰ ਮੋਦੀ ਨੇ ਦੁਹਾਈ ਦਿੱਤੀ ਕਿ ਅਮਰੀਕਾ ਵਿੱਚ ਰਹਿ ਰਹੇ ਭਾਰਤੀਆਂ ਦੀ ਅਮਰੀਕਾ ਦੀ ਤਰੱਕੀ ਵਿੱਚ ਕਿੰਨਾ ਵੱਡਾ ਯੋਗਦਾਨ ਹੈ। ਫਿਰ ਉਸਨੇ ਭਾਰਤ ਦੀ ਵੱਡੀ ਮਾਰਕੀਟ ਦਾ ਲਾਲਚ ਦਿੱਤਾ। ਫਿਰ ਉਸਨੇ ਅਮਰੀਕਾ ਵਾਸਤੇ ਭਾਰਤ ਦੀ ਸਟ੍ਰੈਟੇਜਿਕ ਇੰਪੋਰਟੈਂਸ ਦਾ ਜ਼ਿਕਰ ਕੀਤਾ। ਅਖੀਰ ਵਿੱਚ ਦਹਿਸ਼ਤਗਰਦੀ ਦੇ ਨਾਮ ਹੇਠ ਪਾਕਿਸਤਾਨ ਦਾ ਨਾਮ ਲਏ ਬਗੈਰ ਉਸ ਨੂੰ ਭੰਡਿਆ। ਅਮਰੀਕੀ ਕਾਂਗਰਸ ਦਾ ਮੋਦੀ ਦੀ ਫੇਰੀ ਤੋਂ ਪਹਿਲਾਂ ਉਸ ਨੂੰ ਛਿੱਤਰ ਮਾਰਨੇ ਤੇ ਅਗਲੇ ਦਿਨ ਤਾੜੀਆਂ ਮਾਰਨੀਆਂ ਇਹ ਦਰਸਾਉਂਦਾ ਹੈ ਕਿ ਦੋਸਤੀ ਸਿਰਫ ਮਤਲਬ ਦੀ ਹੈ। ਇਸ ਤੋਂ ਤਾਂ ਤੱਤ ਕੱਢਿਆ ਜਾ ਸਕਦਾ ਹੈ ਕਿ ਕੱਲ੍ਹ ਨੂੰ ਜਦੋਂ ਭਾਰਤ ਟੁੱਟੇਗਾ ਤਾਂ ਅਮਰੀਕਾ ਦੇ ਇਸ ਨੂੰ ਬਚਾਉਣ ਖਾਤਰ ਅੱਗੇ ਵਧਣ ਦੀ ਉਮੀਦ ਘੱਟ ਹੈ। ਟੌਮ ਲੈਂਥੋਸ ਹਿਊਮਨ ਰਾਈਟਸ ਕਮਿਸ਼ਨ ਦਾ ਮੋਦੀ ਦੇ ਫੇਰੀ ਤੋਂ ਪਹਿਲਾਂ ਭਾਰਤ ਦੇ ਵਿਗੜਦੇ ਹੋਏ ਸਮਾਜਿਕ ਹਾਲਾਤਾਂ ਦਾ ਜ਼ਿਕਰ ਕਰਨ ਦਾ ਇੱਕ ਮਕਸਦ ਇਹ ਵੀ ਹੋ ਸਕਦਾ ਹੈ ਕਿ ਭਾਰਤ ਦੀ ਨੈਗੋਸ਼ੀਏਸ਼ਿੰਗ ਪਾਵਰ ਨੂੰ ਘਟਾਇਆ ਜਾਵੇ। ਮੇਰਾ ਖਿਆਲ ਹੈ ਕਿ ਭਾਰਤ ਨੂੰ ਨਿਊਕਲੀਅਰ ਸਪਲਾਇਰ ਗਰੁੱਪ ਦਾ ਮੈਂਬਰ ਬਣ ਲੈਣਾ ਦੇਣਾ ਚਾਹੀਦਾ ਹੈ। ਨਿਊਕਲੀਅਰ ਸੰਬੰਧੀ ਜਿੰਨੇ ਜ਼ਿਆਦਾ ਭਾਰਤ ਅੰਤਰਰਾਸ਼ਟਰੀ ਸਮਝੌਤਿਆਂ ਤੇ ਸਾਈਨ ਕਰੇਗਾ, ਉਨਾ ਜ਼ਿਆਦਾ ਉਸ ਦੇ ਦਬਾਅ ਪਵੇਗਾ ਕਿ ਉਹ ਨਿਊਕਲੀਅਰ ਟੈਕਨੋਲੋਜੀ ਨੂੰ ਜ਼ਿੰਮੇਦਾਰਾਨਾ ਤਰੀਕੇ ਨਾਲ ਇਸਤੇਮਾਲ ਕਰੇ। ਹਾਲਾਂਕਿ ਮੈਂ ਜਾਣਦਾ ਹਾਂ ਕਿ ਇਸ ਦੇ ਹੋਰ ਵੀ ਪਹਿਲੂ ਹੋ ਸਕਦੇ ਹਨ ਜੋ ਖਤਰਨਾਕ ਹੋ ਸਕਦੇ ਹਨ। ਜੀ ਡਾਕਟਰ ਸਾਹਿਬ।
ਵੀਰ ਚਰਨਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ। ਉਹਨਾਂ ਨੇ ਦੋ ਤਿੰਨ ਅੱਡ ਅੱਡ ਟੌਪਿਕਸ ਦੇ ਉੱਤੇ ਲਿਖਿਆ, ਪਰ ਅੱਜ ਅਸੀਂ ਕਿਉਂਕਿ ਕਰੰਟ ਹੈ ਔਰ ਉਹਨਾਂ ਨੇ ਬੜਾ ਅੱਛਾ ਸਿਨੋਪਸਿਸ ਦਿੱਤਾ ਹੈ ਮੋਦੀ ਦੀ ਵਿਜ਼ਿਟ ਦਾ, ਕਿਉਂਕਿ ਜਿਸ ਤਰੀਕੇ ਨਾਲ ਇੰਡੀਅਨ ਮੀਡੀਆ ਨੇ ਔਰ ਇਸ ਵਾਰ ਥੋੜ੍ਹਾ ਬਹੁਤ ਅਮਰੀਕਨ ਮੀਡੀਆ ਨੇ ਵੀ ਥੋੜ੍ਹੀ ਬਹੁਤ, ਕਿਉਂਕਿ ਜੋ ਚਾਈਨਾ ਸਾਊਥ ਚਾਈਨਾ ਸੀ 'ਚ ਚੱਲ ਰਿਹਾ ਹੈ, ਭਾਰਤ ਨੂੰ ਉਹ ਇੱਕ ਮਰਸਨਰੀ ਬਣਾ ਕੇ ਉੱਥੇ ਝੋਕਣਾ ਚਾਹੁੰਦੇ ਨੇ, ਇਸ ਲਈ ਥੋੜ੍ਹੀ ਬਹੁਤ ਪ੍ਰੋਮੀਨੈਂਸ ਦਿੱਤੀ।
ਜੀ
ਔਰ ਇਹੀ ਕਾਰਨ ਸੀ ਕਿ ਜਿਸ ਤਰੀਕੇ ਨਾਲ ਮੋਦੀ ਨੂੰ ਈਵਨ ਮੈਂ ਦੇਖ ਰਿਹਾ ਸੀ ਦੋ ਤਿੰਨ ਆਰਟੀਕਲ ਜ਼ਰੂਰ ਐਨਾਲਿਟੀਕਲ ਆਏ ਨੇ ਜਿਹੜੇ ਭਾਰਤੀਆਂ ਵੱਲੋਂ ਨੇ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਵੀ this is Modi's personal victory but India's defeat.
ਜੀ
ਉਹਨਾਂ ਨੇ ਆਪਣੇ ਐਂਗਲ ਤੋਂ ਐਨਾਲਾਈਜ਼ ਕੀਤਾ ਹੈ ਕਿ ਮੋਦੀ ਨੇ ਕਿਹੜੇ-ਕਿਹੜੇ ਨੁਕਤਿਆਂ ਤੇ ਗਿਵਨ ਕੀਤਾ ਹੈ, ਉਹ ਐਨਵਾਇਰਮੈਂਟ ਦਾ ਹੋਏ, ਉਹ ਨਿਊਕਲੀਅਰ ਰਿਐਕਟਰਸ ਨਾਲ ਰਿਲੇਟਡ ਹੋਏ ਜਾਂ ਜਿਹੜੀਆਂ ਦੂਸਰੀਆਂ ਕਮਿਟਮੈਂਟਸ ਨੇ, ਔਰ ਕਿਵੇਂ ਮੋਦੀ ਨੂੰ ਉਹ H1B ਵੀਜ਼ੇ ਦਾ ਹੋਏ ਔਰ ਦੂਸਰਾ ਉਹਦੇ ਤੇ ਮੂੰਹ ਦੀ ਖਾਣੀ ਪਈ, ਔਰ ਇਹ ਵੀ ਕਿਹਾ ਗਿਆ ਕਿ ਵੀ ਇਹ ਓਬਾਮਾ ਦੀ ਜਾਂਦੀ ਬਹਾਰ ਦਾ ਮੇਵਾ ਹੈ ਔਰ ਇਹਦੇ 'ਚ ਕੋਈ ਕਮਿਟਮੈਂਟ ਨਹੀਂ ਹੈ ਔਰ ਇਸ 'ਚ ਭਾਰਤ ਜਿਹੜਾ ਹੈ, ਅਦਰ ਦੈਨ ਕਿ ਜਿਸ ਮੋਦੀ ਨੂੰ 12 ਸਾਲ ਅਮਰੀਕਾ ਨਹੀਂ ਸੀ ਆਉਣ ਦਿੱਤਾ ਗਿਆ 2002 ਤੋਂ ਬਾਅਦ, ਉਹ ਪਰਸਨਲ ਵਿਕਟਰੀ ਕਹਿ ਸਕਦਾ ਹੈ ਕਿ ਜੀ ਮੈਂ ਹੁਣ ਯੂਐਸ ਕਾਂਗਰਸ ਨੂੰ ਐਡਰੈਸ ਕੀਤਾ।
ਜੀ
ਇਸ ਤੋਂ ਇਲਾਵਾ ਬਹੁਤਿਆਂ ਨੇ ਇਹ ਵੀ ਕਿਹਾ ਵੀ ਉਹਦੀ ਸਾਰੀ ਸਪੀਚ ਫੋਨੀ ਸੀ, ਉਹਦੇ 'ਚ ਕੰਟੈਂਟ ਨਹੀਂ ਸੀ ਔਰ ਉਸ ਕਿਸਮ ਦੀਆਂ ਜਬਲੀਆਂ ਸੀ, ਜਿਵੇਂ ਵੀਰ ਚਰਨਜੀਤ ਸਿੰਘ ਨੇ ਪੁਆਇੰਟ ਆਊਟ ਕੀਤਾ ਕਿ ਬਈ ਉਹ ਜਿਹੜਾ ਹੈ ਇਹ ਉਹਨਾਂ ਨੂੰ ਕਹਿ ਰਿਹਾ ਜੀ ਤੁਹਾਡਾ ਤੇ ਸਾਡਾ ਫਲਸਫਾ ਇੱਕ ਹੈ, ਅਸੀਂ ਨੈਚੁਰਲ ਅਲਾਈ ਹਾਂ, ਵਾਜਪਾਈ ਨੂੰ ਕੋਟ ਕਰ ਰਿਹਾ। ਔਰ ਮੈਂ ਅਕਸਰ ਇਹ ਕਹਿੰਦਾ ਵੀ ਇਹਨਾਂ ਦਾ ਫਲਸਫਾ ਹੈ ਕਿ ਆਲ are born equal, America the democracy the base ਇਹ ਹੈ ਤੇ ਉਹਨਾਂ ਦਾ ਸਿਸਟਮ ਦਾ ਬੇਸ ਇਹ ਹੈ ਕਿ ਜਨਮ ਤੋਂ ਹੀ ਕੋਈ ਬ੍ਰਾਹਮਣ, ਕਸ਼ੱਤਰੀ, ਵੈਸ਼, ਸ਼ੂਦਰ ਹੈ, ਊਚ ਨੀਚ ਉਹਦੇ 'ਚ ਭਰੀ ਹੋਈ ਹੈ।
ਜੀ
ਫਿਰ ਉਹਨਾਂ ਨੇ ਕਿਹਾ ਵੀ ਜਾਂ ਇਹ ਮੂਰਖ ਬਣਾ ਰਹੇ ਨੇ ਜਾਂ ਜ਼ਮੀਰ ਮਰ ਗਈ। ਨਹੀਂ, ਉਹ ਸਮਝਦੇ ਨੇ ਸਾਰੇ, ਐਵੇਂ ਨਹੀਂ। 18 ਕਾਂਗਰਸਮੈਨਾਂ ਨੇ ਐਨ ਮੌਕੇ ਤੇ ਮੋਦੀ ਬਾਰੇ ਚਿੱਠੀ ਲਿਖੀ ਸਪੀਕਰ ਨੂੰ ਕਿ ਭਾਈ ਇਹਨੂੰ ਪੁੱਛੋ ਤੇ ਧਾਰਮਿਕ ਆਜ਼ਾਦੀ ਦਾ ਕਿਉਂ ਗਲਾ ਘੁੱਟਿਆ ਜਾ ਰਿਹਾ ਹੈ। ਟੌਮ ਲੈਂਟੋਸ ਕਮਿਸ਼ਨ ਦੀ ਹੀਅਰਿੰਗ ਹੁੰਦੀ ਹੈ। ਫਿਰ ਉਹਨੇ ਕਿਹਾ ਜੀ ਬਾਹਰਲੇ ਭਾਰਤੀਆਂ ਦੇ ਬੜੇ ਯੋਗਦਾਨ ਦੀ ਗੱਲ ਹੈ, ਉਹ ਇਹਨਾਂ ਨੂੰ ਵੀ ਪਤਾ ਹੈ ਕਿ ਭਾਈ ਇਹ ਸਾਰੇ ਜਿਹੜੇ ਨੇ ਪੈਸੇ ਬਣਾਉਣ ਆਏ ਨੇ, ਉਹ ਜਿਹੜਾ ਜਿੱਥੇ ਮਰਜ਼ੀ ਹੋਏਗਾ ਉਹ ਤਾਂ ਯੋਗਦਾਨ ਦੁਨੀਆ ਭਰ ਦੇ ਲੋਕਾਂ ਦਾ ਹੀ ਹੈ, ਜਿਹੜਾ ਵੀ ਇੱਥੇ ਆਉਂਦਾ ਹੈ ਅਮਰੀਕਨ ਡ੍ਰੀਮ ਜਿਹੜਾ ਉਹਨੂੰ ਅੱਗੇ ਤੋਰਦਾ।
ਜੀ
ਫਿਰ ਵੱਡੀ ਮੰਡੀ ਦਾ ਲਾਲਚ ਦਿੱਤਾ। ਉਹ ਅਮਰੀਕਾ ਨੇ ਦੇਖ ਲਿਆ ਵੀ ਇਹ ਪਿਛਲੇ ਮਨਮੋਹਨ ਸਿੰਘ ਦੇ ਜ਼ਮਾਨੇ ਤੋਂ ਹੀ ਗੱਲਾਂ ਕਿਸ ਕਿਸਮ ਦੀਆਂ ਹੁੰਦੀਆਂ ਨੇ ਔਰ ਇੱਥੇ ਵੀ ਉਹ ਕਹਿੰਦੇ ਨੇ ਕਿ ਬਈ ਗੱਲਾਂ ਹੀ ਨੇ, ਵਿੱਚ ਕੁਛ ਨਹੀਂ ਹੈ, ਗੱਲਾਂ ਦਾ ਹੀ ਕੜਾਹ ਬਣਾਉਂਦੇ ਨੇ। ਮੰਡੀ ਮੁੰਡੀ ਦਾ ਏਡੀ ਕਿਹੜੀ ਇਹਨਾਂ ਨੂੰ ਹੈ, ਇਹਨਾਂ ਦੇ ਲਈ ਤਾਂ ਹੈ ਵੀ ਕਿੱਡੀ ਕੁ ਮੰਡੀ, ਉਹ ਜ਼ਿਆਦਾ ਰੌਲਾ ਮਿਡਲ ਕਲਾਸ ਕੰਜ਼ਿਊਮਰਸ਼ਿਪ ਦਾ। ਇਹਨਾਂ ਨੇ ਸਿਰਫ ਸਟ੍ਰੈਟੇਜਿਕ ਜ਼ਰੂਰ, ਜਿਵੇਂ ਉਹਨਾਂ ਨੂੰ ਕਿਹਾ ਕਿ ਵੀ ਸਟ੍ਰੈਟੇਜਿਕ ਇਹ ਇੰਟਰਸਟ ਹੈਗਾ ਅਮਰੀਕਾ ਦਾ ਚਾਈਨਾ ਦੇ ਅਗੇਂਸਟ, ਬਾਕੀ ਪਾਕਿਸਤਾਨ ਨੂੰ ਭੰਡਣਾ ਇਹ ਠੀਕ ਹੈ।
ਜੀ
ਪਾਕਿਸਤਾਨੀ ਮੀਡੀਆ 'ਚ ਵੀ ਉੱਦਾਂ ਦੇ ਹੀ ਬੈਠੇ ਹੋਏ ਨੇ ਜਿੱਦਾਂ ਦੇ ਮਾਹਰ INdia 'ਚ ਨੇ ਕਿ ਜੀ ਦੇਖੋ ਮੋਦੀ ਨੇ ਆਹ ਕਰਤਾ, ਦੇਖੋ ਸਾਡਾ ਵਿਦੇਸ਼ ਮੰਤਰੀ ਨਹੀਂ ਹੈਗਾ ਕੋਈ ਵੀ, ਉਹਨਾਂ ਦੇ ਅਜੇ ਅਪਾਇੰਟਡ ਨਹੀਂ ਹੈ, ਸਰਤਾਜ ਅਜ਼ੀਜ਼ ਉਹਨਾਂ ਦਾ ਐਡਵਾਈਜ਼ਰ ਹੈ। ਪਰ ਲੈ ਦੇ ਕੇ ਜੇ ਤੁਸੀਂ ਦੇਖੋ ਇਹ ਕਿਹੜਾ ਨਵੀਂ ਗੱਲ ਹੈ ਪਾਕਿਸਤਾਨ ਨੂੰ ਭੰਡਣ ਦੀ। ਅਮਰੀਕਾ ਨੇ ਕਿਸ ਹੱਦ ਤੱਕ ਜਾ ਕੇ ਪਾਕਿਸਤਾਨ ਦੇ ਉੱਤੇ ਡਰੋਨ ਹਮਲੇ ਅੱਜ ਵੀ ਹੋ ਰਹੇ ਨੇ, ਕੋਈ ਹੋਰ ਵੀ ਕਰਦੇ ਨੇ। ਸੋ ਕੁੱਲ ਮਿਲਾ ਕੇ ਉਹਨਾਂ ਨੇ ਕਿਹਾ ਵੀ ਇਹ ਅਮਰੀਕਨਾਂ ਦਾ ਹੀ ਸਿਸਟਮ ਹੈ ਕਿ ਇੱਕ ਦਿਨ ਪਹਿਲਾਂ ਛਿੱਤਰ ਫੇਰਿਆ ਮੋਦੀ ਨੂੰ, ਦੂਜੇ ਦਿਨ ਤਾੜੀਆਂ ਮਾਰੀਆਂ।
ਜੀ
ਮੈਂ ਕਿਹਾ ਇਹੀ ਹੈ ਬਸ, ਜਿਹਨੂੰ ਇਹ ਸਮਝ ਆ ਗਈ ਨਾ ਵੀ ਇਹ ਛਿੱਤਰ ਦੇ ਪਿੱਛੇ ਜਿਹੜੀਆਂ ਨੇ ਅਸਲੀ ਛਿੱਤਰ ਨੇ, ਤਾੜੀਆਂ ਤੇ ਛਿੱਤਰ ਇਹ ਛਿੱਤਰ ਦੇ ਬਰਾਬਰ ਨਹੀਂ ਤਾੜੀਆਂ ਤੁਲਦੀਆਂ।
ਜੀ
ਸੋ ਬਾਕੀ ਜਿਹੜੀ ਉਹਨਾਂ ਨੇ ਅਖੀਰ 'ਚ ਗੱਲ ਕਹੀ ਕਿ ਭਾਈ ਜਿਹੜੀ ਨਿਊਕਲੀਅਰ ਸਪਲਾਇਰ ਗਰੁੱਪ ਦੀ ਮੈਂਬਰਸ਼ਿਪ INdia ਨੂੰ ਮਿਲ ਜਾਣੀ ਚਾਹੀਦੀ ਹੈ ਜਾਂ ਲੈ ਲੈਣ ਦੇਣੀ ਚਾਹੀਦੀ ਹੈ ਤਾਂ ਕਿ ਉਹ ਇੰਟਰਨੈਸ਼ਨਲ ਸਮਝੌਤਿਆਂ ਤੇ ਦਸਤਖਤ ਕਰਕੇ ਕਮਿਟ ਕਰੇਗਾ। ਦੇਖੋ ਇਹ ਸਫ਼ਰ ਵੀ ਭਾਰਤ ਦਾ ਸੌਖਾ ਨਹੀਂ ਹੈ ਕਿਉਂਕਿ ਚਾਈਨਾ ਜ਼ਾਹਰਾ ਤੌਰ ਦੇ ਉੱਤੇ, ਔਰ ਇਕੱਲਾ ਚਾਈਨਾ ਨਹੀਂ, ਇਸ ਮੁੱਦੇ ਦੇ ਉੱਤੇ ਦੂਸਰੇ ਦੇਸ਼ ਵੀ ਨੇ, ਯੂਰਪੀਅਨ ਕੰਟਰੀਜ਼ ਵੀ ਨੇ। ਔਰ ਅੱਜ ਹੀ ਪਾਕਿਸਤਾਨ ਦੇ ਸਿਕਿਉਰਿਟੀ ਐਡਵਾਈਜ਼ਰ ਨੇ ਕਿਹਾ ਕਿ ਵੀ ਇਹ ਪਾਕਿਸਤਾਨ ਦਾ ਕੇਸ ਜ਼ਿਆਦਾ ਮਜ਼ਬੂਤ, ਹਾਂ ਤੁਸੀਂ ਕ੍ਰਾਈਟੇਰੀਆ ਬਣਾਓ, ਕਿਉਂਕਿ ਜੇ ਭਾਰਤ ਨੇ ਨਿਊਕਲੀਅਰ ਪਸਾਰ ਸੰਧੀ ਤੇ ਦਸਤਖਤ ਨਹੀਂ ਕੀਤੇ, Comprehensive Nuclear Test Ban Treaty ਤੇ ਦਸਤਖਤ ਨਹੀਂ ਕੀਤੇ, ਫਿਸਲ ਮਟੀਰੀਅਲ ਯੂਜ਼ ਜਿਹੜਾ ਹੈ ਉਸ ਨਾਲ ਸੰਬੰਧਿਤ ਜਿਹੜੀ ਟ੍ਰੀਟੀ ਹੈ ਉਹਦੇ ਤੇ ਦਸਤਖਤ ਨਹੀਂ ਕੀਤੇ, ਤੇ ਫਿਰ ਤੁਸੀਂ ਉਹਦੇ ਤੋਂ ਬਿਨਾਂ ਪਰਮਾਨੈਂਟ ਮੈਂਬਰ ਤੁਸੀਂ ਇਹਨੂੰ ਨਿਊਕਲੀਅਰ ਸਪਲਾਇਰ ਗਰੁੱਪ 'ਚ ਜਿਹੜਾ ਭਾਰਤ ਨੂੰ ਲਿਆਓਗੇ, ਇਹਦਾ ਮਤਲਬ ਹੈ ਕਿ ਤੁਸੀਂ ਸਾਰੇ ਨਿਊਕਲੀਅਰ ਮੁੱਦੇ ਦੇ ਉੱਤੇ ਦੁਨੀਆ ਨੂੰ ਜਿਹੜਾ ਨਿਊਕਲੀਅਰ ਫ੍ਰੀ ਕਰਨ ਦੀ ਲਾਈਨ ਆ ਉਹਦਾ ਬੇੜਾ ਗਰਕ ਕਰ ਰਹੇ ਹੋ ਉਸ ਕਨਸੈਪਟ ਦਾ ਹੀ।
ਜੀ
ਵੀ ਬੁਸ਼ ਨੇ ਵਨ ਟਾਈਮ ਤਾਂ ਇਹਨਾਂ ਨੂੰ ਵੇਵਰ ਲੈ ਦਿੱਤਾ, ਲੇਕਿਨ ਇਸ ਦਾ ਮਤਲਬ ਇਹ ਹੈ ਵੀ ਫਿਰ ਪਾਕਿਸਤਾਨ ਕਿਉਂ ਨਹੀਂ ਕੁਆਲੀਫਾਈ ਕਰ ਸਕਦਾ? ਸੋ ਅਸੀਂ ਸਮਝਦੇ ਹਾਂ ਵੀ ਇਹ ਲੌਂਗ ਰੋਡ ਹੈ ਔਰ ਇਹ ਈਜ਼ੀਅਰ ਨਹੀਂ ਹੈ, ਪਰ ਸਾਨੂੰ ਇਹ ਲੱਗਦਾ ਹੈ ਵੀ ਭਾਰਤ ਨੂੰ ਜਿਹੜਾ ਹੈ ਡੱਕਿਆ ਜਾਣਾ ਚਾਹੀਦਾ ਹੈ ਕਿਸੇ ਵੀ ਫੋਰਮ 'ਚ ਜਦੋਂ ਤੱਕ, ਕਿਉਂਕਿ ਇਹ ਸਾਡੇ ਹਿੱਤ 'ਚ ਹੈ ਕਿ ਭਾਰਤ ਕਮਿਟਮੈਂਟ ਕਰੇ ਜਿਹੜਾ ਇਸ ਦੇ ਲਈ ਕਿ ਨਿਊਕਲੀਅਰ ਨਿਸ਼ੇਧ ਸੰਧੀ ਦੇ ਉੱਤੇ ਦਸਤਖਤ ਕਰੇ, ਦੁਬਾਰਾ ਜਿਹੜਾ ਉਹ ਟੈਸਟ ਨਹੀਂ ਕਰੇਗਾ ਇਸ ਦੇ ਉੱਤੇ ਦਸਤਖਤ ਕਰੇ, ਔਰ ਜਿਹੜੀ ਨਿਊਕਲੀਅਰ ਫਿਸਲ ਮਟੀਰੀਅਲ ਨਾਲ ਸੰਬੰਧਿਤ ਹੈ ਇਹਦੇ ਲਈ ਵੀ ਜਵਾਬਦੇਹ ਬਣਾਇਆ ਜਾਏ। ਪਰ ਇਹਦੇ ਤੇ ਸਾਡਾ ਕੋਈ ਬਹੁਤਾ ਇਨਫਲੂਐਂਸ ਤਾਂ ਨਹੀਂ ਹੋਣਾ, ਪਰ ਮੈਨੂੰ ਇਹ ਲੱਗਦਾ ਵੀ ਇਹ ਰੋਡ ਅਜੇ ਚਾਈਨਾ ਦੇਖੇਗਾ। ਜੇ ਉਹ ਅਮਰੀਕਾ INdia ਨੂੰ ਵਰਤਣਾ ਚਾਹੁੰਦਾ ਤਾਂ ਚਾਈਨਾ ਵੀ ਸਮਝਦਾ ਵੀ ਫਿਰ ਇੰਟਰਨੈਸ਼ਨਲ ਫੋਰਮ ਤੇ ਇਹਨੂੰ ਕਿੱਥੇ ਕਿੱਥੇ ਬਲੌਕ ਕਰਨਾ ਹੈ। ਸੋ ਵੀਰ ਚਰਨਜੀਤ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਬੜਾ ਅੱਛਾ ਜਿਹੜਾ ਐਨਾਲਿਟੀਕਲ ਵਿਊ ਪੁਆਇੰਟ ਦਿੱਤਾ ਹੈ ਮੋਦੀ ਫੇਰੀ ਦਾ।
ਜੀ ਡਾਕਟਰ ਸਾਹਿਬ, ਲੈਣਾ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।